ਤੁਸੀਂ ਦੇਖ ਰਹੇ ਹੋ Dainik Savera. ਗਾਂਧੀ ਕੈਂਪ ਅਕਸਰ ਵਿਵਾਦਾਂ ਦੇ ਘੇਰੇ ਵਿੱਚ ਰਿਹਾ ਨਸ਼ਿਆਂ ਨੂੰ ਲੈ ਕੇ। ਉੱਥੇ ਹੀ ਇੱਕ ਕਮਲ ਦਾ ਫੁੱਲ ਖਿਲਿਆ। ਛੋਟੀ ਜਿਹੀ ਬੱਚੀ ਦਸਵੀਂ ਕਲਾਸ ਦੀ, ਜਿਸ ਨੇ ਜ਼ਿਲ੍ਹੇ ਦੇ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ, ਛੇ ਸੌ ਬੱਤੀ ਨੰਬਰ ਛੇ ਸੌ ਪੰਜਾਹ ਵਿੱਚੋਂ ਲੈ ਕੇ ਆਪਣਾ ਨਾਮ ਨਾ ਕਟਾਇਆ। ਆਪਾਂ ਉਸ ਬੱਚੀ ਨਾਲ ਗੱਲਬਾਤ ਕਰਾਂਗੇ। ਬੇਟਾ, ਕੀ ਨਾਮ ਆ?
ਮੇਰਾ ਨਾਮ ਨੇਹਾ ਕੁਮਾਰੀ ਹੈ ਅਤੇ ਮੈਂ ਸਰਕਾਰੀ ਕੰਨਿਆ senior secondary smart school camp Batala ਵਿੱਚ ਪੜ੍ਹਦੀ ਹਾਂ।
ਤੇ ਗੱਲ ਕੀਤੀ ਜਾਵੇ, ਤੁਹਾਨੂੰ ਸਪੋਰਟ ਜਿਹੜੀ ਹੈ ਮਾਂ-ਬਾਪ ਤੋਂ ਲੈ ਕੇ ਟੀਚਰਾਂ ਦੀ ਕਿੱਦਾਂ ਦੀ ਰਹੀ ਹੈ?
ਮੇਰੇ ਪ੍ਰਿੰਸੀਪਲ ਮੈਮ, ਸਾਰੇ ਅਧਿਆਪਕਾਂ ਨੇ, ਪੇਰੈਂਟਸ ਨੇ ਮੇਰਾ ਬਹੁਤ ਸਾਥ ਦਿੱਤਾ। ਸਾਰੀ ਪੜ੍ਹਾਈ ਵਿੱਚ ਹਮੇਸ਼ਾ ਮੇਰਾ ਸਾਥ ਦਿੱਤਾ ਅਤੇ ਮੈਨੂੰ ਸਪੋਰਟ ਕੀਤਾ।
ਜਿਸ ਤਰ੍ਹਾਂ ਦੇਖਿਆ ਜਾਏ ਕਿ ਬੱਚਿਆਂ ਨੂੰ ਅਕਸਰ ਹੀ ਜਿਹੜਾ ਵਾ ਉਹ ਮੁੰਡਿਆਂ ਦੇ ਮੁਕਾਬਲੇ ਪਿੱਛੇ ਰੱਖਿਆ ਜਾਂਦਾ ਤੇ ਬੇਟਾ ਪੜ੍ਹਨਾ ਨਹੀਂ ਆ, ਇਸ ਤਰ੍ਹਾਂ ਨਹੀਂ ਕਰਨਾ, ਤੁਹਾਡੇ ਮਾਂ-ਬਾਪ ਵੱਲੋਂ ਸਪੋਰਟ ਕਿੱਦਾਂ ਦੀ ਰਹੀ?
ਮੇਰੇ ਮੰਮਾ ਪਾਪਾ ਨੇ ਕਦੀ ਨਹੀਂ ਕਿਹਾ ਹੈਗਾ ਕਿ ਤੂੰ ਲੜਕੀ ਆ। ਉਹਨਾਂ ਨੇ ਮੈਨੂੰ ਹਮੇਸ਼ਾ ਲੜਕਿਆਂ ਵਾਂਗ ਹੀ ਸਪੋਰਟ ਕੀਤਾ ਪੜ੍ਹਾਈ ਵਿੱਚ ਵੀ, ਅਤੇ ਹਮੇਸ਼ਾ ਉਹਨਾਂ ਨੇ ਕਦੀ ਰੋਕ ਟੋਕ ਨਹੀਂ ਕੀਤੀ ਅਤੇ ਉਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ।
ਜੇ ਪੜ੍ਹਾਈ ਦੀ ਗੱਲ ਕੀਤੀ ਜਾਵੇ ਤੇ ਤੁਸੀਂ ਕਿੰਨੇ ਘੰਟੇ ਪੜ੍ਹਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ? ਸਕੂਲ ਦੇ ਵਿੱਚ ਕਿੱਦਾਂ ਦਾ ਪਿਆ?
ਮੈਂ ਸਵੇਰੇ ਉੱਠ ਕੇ ਪਹਿਲਾਂ ਪੜ੍ਹਦੀ ਸੀ, ਫਿਰ ਸਕੂਲ ਤੋਂ ਆਣ ਕੇ ਪੜ੍ਹਦੀ, ਫਿਰ ਘਰ ਦੇ ਕੰਮ ਕਰਕੇ ਅਤੇ ਫਿਰ ਮੈਂ ਰਾਤ ਨੂੰ ਵੀ ਪੜ੍ਹਦੀ ਸੀ ਸੌਣ।
ਬਣਨਾ ਕੀ ਚਾਹੁੰਦੇ ਹੋ?
ਮੈਂ ਆਈ ਪੀ ਐਸ ਆਫਿਸਰ ਬਣਨਾ ਚਾਹੁੰਦੀ ਹਾਂ ਅਤੇ ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ।
ਸੋ ਦੇਖ ਸਕਦੇ ਹੋ ਕਿ ਬੱਚੀ ਦੇ ਅੰਦਰ ਕਿੰਨਾ ਜਜ਼ਬਾ ਵਾ ਪੜ੍ਹਾਈ ਨੂੰ ਲੈ ਕੇ, ਆਈਪੀਐਸ ਆਫੀਸਰ ਬਣਨਾ ਚਾਹੁੰਦੇ ਆ। ਮੈਂ ਕੁਝ ਸੰਸਥਾਵਾਂ ਨੂੰ ਵੀ ਇਹ ਬੇਨਤੀ ਕਰਾਂਗਾ ਜ਼ਰੂਰ ਕਿ ਇਹ ਮਿਡਲ ਕਲਾਸ ਘਰ ਦੇ ਵਿੱਚ ਆਪਾਂ ਬੈਠੇ ਆ, ਜਿੱਥੇ ਉਹਨਾਂ ਦੇ ਇੱਕ ਫਾਦਰ ਸਾਹਿਬ ਜਿਹੜੇ ਆ ਉਹ ਦੰਦਾਂ ਦੇ ਡਾਕਟਰ ਨੇ, ਲੇਕਿਨ ਬ- ਆਰਥਿਕ ਹਾਲਤ ਜਿਹੜੀ ਆ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਨਾਰਮਲ ਜ਼ਿੰਦਗੀ ਚੱਲ ਰਹੀ ਆ। ਆਪਾਂ ਇਹਨਾਂ ਦੇ ਮਾਪੇ ਨਾਲ ਵੀ ਗੱਲ ਕਰਾਂਗੇ। ਲੜਕੀ ਦੇ ਪਿਤਾ ਰਕੇਸ਼ ਕੁਮਾਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਤੁਹਾਨੂੰ ਜਦੋਂ ਪਤਾ ਲੱਗਾ ਕਿ ਲੜਕੀ ਨੇ ਦੂਸਰਾ ਸਥਾਨ ਹਾਸਲ ਕੀਤਾ, ਤੁਹਾਡਾ ਉਸ ਟਾਈਮ ਕੀ ਰਿਐਕਸ਼ਨ ਸੀ?
ਭਾਈ, ਬੜੀ ਖੁਸ਼ੀ ਹੋਈ ਮੈਨੂੰ ਜਦੋਂ ਪਤਾ ਲੱਗਾ ਤੇ ਪ੍ਰਿੰਸੀਪਲ ਮੈਡਮ ਜੀ ਤੇ ਸਟਾਫ ਜੀ ਦੀ ਬਹੁਤ ਬਹੁਤ ਦਿਲੋਂ ਧੰਨਵਾਦ ਆ ਉਹਨਾਂ ਦਾ, ਜਿਹਨਾਂ ਪੂਰਾ ਸਪੋਰਟ ਕੀਤੀ ਹੈ ਪੜ੍ਹਾਈ ਦੇ ਵਿੱਚ ਔਰ ਫੈਮਿਲੀ ਦੀ ਪੂਰੀ ਸਪੋਰਟ ਕੀਤੀ ਲੜਕੀ ਦੀ। ਇਸ ਵਾਸਤੇ ਖੁਸ਼ੀ ਬਹੁਤ ਮਾਣ ਕਰ ਰਿਹਾ ਮੈਂ।
ਲੜਕੀ ਆਈਪੀਐਸ ਬਣਨਾ ਚਾਹੁੰਦੀ ਆ, ਅੱਗੇ ਪੜ੍ਹਨਾ ਚਾਹੁੰਦੀ ਆ, ਉਸ ਵਾਸਤੇ ਤੁਹਾਡੀ ਕਿੱਦਾਂ ਦੀ ਸਪੋਰਟ ਰਹੇਗੀ?
ਅਸੀਂ ਪੂਰੀ ਸਪੋਰਟ ਕਰਾਂਗੇ ਭਾਈ, ਜਿੱਥੋਂ ਤੱਕ ਪੜ੍ਹੇਗੀ ਮੈਂ ਪੜ੍ਹਾਊਂਗਾ ਭਾਜੀ, ਪੂਰੀ ਮਿਹਨਤ ਕਰਕੇ ਪੜ੍ਹਾਵਾਂਗਾ ਮੈਂ।
ਮੈਂ ਮੇਰੇ ਨਾਲ ਹੀ ਲੜਕੀ ਦੇ ਮਾਤਾ ਜੀ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਜਦੋਂ ਤੁ- ਤੁਹਾਡੀ ਲੜਕੀ ਦਾ ਪਤਾ ਲੱਗਾ ਕਿ ਦੂਸਰੇ ਸਥਾਨ ਤੇ?
ਬਹੁਤ ਖੁਸ਼ੀ ਮਹਿਸੂਸ ਹੋਈ ਜਦੋਂ ਮੈਡਮ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਰਿਜ਼ਲਟ ਆਇਆ, ਬੇਟੀ ਤੁਹਾਡੀ ਮੈਰਿਟ ਵਿੱਚ ਆਈ ਹੈ, ਤੇ ਬੜੀ ਖੁਸ਼ੀ ਮਹਿਸੂਸ ਕੀਤੀ।
ਜੇ ਗੱਲ ਕੀਤੀ ਜਾਵੇ ਤੇ ਕਈ ਬੱਚੇ ਜਿਹੜੇ ਆ ਉਹ ਘਰ ਦੇ ਕੰਮ ਨੂੰ ਜਿਹੜੇ ਵਾ ਬਿਲਕੁਲ ਹੀ ਪਹਿਲ ਨਹੀਂ ਦਿੰਦੇ ਕਿ ਅਸੀਂ ਹਾਲੇ ਪੜ੍ਹਨ ਡਏ ਆ, ਤੇ ਜੇ ਗੁੜੀਆ ਦੀ ਗੱਲ ਕੀਤੀ ਜਾਵੇ ਤੇ ਇਹਦਾ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਰਿਐਕਸ਼ਨ ਰਹਿੰਦਾ?
ਘਰ 'ਚ ਵੀ ਇਹਨੇ ਪੂਰਾ ਸਾਥ ਦੇਣਾ ਮੇਰਾ ਕੰਮ 'ਚ, ਮੇਰੇ ਨਾਲ ਫਿਰ ਪੜ੍ਹਨਾ ਵੀ ਹੈ, ਬਸ ਇਹਨੇ ਪੜ੍ਹਾਈ ਕਰਨੀ ਹੈ ਆਪਣੀ ਜਾਂ ਮੇਰੇ ਨਾਲ ਕੰਮ ਕਰਵਾਉਣਾ, ਹੋਰ ਕੁਛ ਨਹੀਂ ਫਾਲਤੂ।
ਜਿਹੜੇ ਮਾਪੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਚਾਹੁੰਦੇ, ਉਹਨਾਂ ਵਾਸਤੇ ਮੈਸੇਜ ਕੀ ਤੁਹਾਡਾ?
ਅਸੀਂ ਤੇ ਕਹਿੰਦੇ ਵੀ ਪੜ੍ਹਾਓ, ਜੋ ਇਹਨਾਂ ਦੀ ਇੱਛਾ ਉਹ ਇਹਨਾਂ ਨੂੰ ਬਣਾਓ, ਇਹਨਾਂ ਦੀ ਜ਼ਿੰਦਗੀ ਬਣੇ ਬੱਚਿਆਂ ਦੀ।
ਸੋ ਦੇਖ ਸਕਦੇ ਹੋ ਕਿ ਪਰਿਵਾਰ ਪ- ਕਿੰਨਾ ਉਤਸ਼ਾਹਿਤ ਹੈ ਬੇਟੀ ਨੂੰ ਲੈ ਕੇ। ਬੇਸ਼ੱਕ ਪ੍ਰਾਈਵੇਟ ਸਕੂਲ ਜਿਹੜੇ ਆ ਉਹ ਇੱਕ ਵਪਾਰਕ ਅਦਾਰਾ ਬਣ ਕੇ ਰਹਿ ਗਏ ਆ। ਬਹੁਤ ਸਾਰੇ ਮਾਪੇ ਇਹ ਸੋਚਦੇ ਆ ਕਿ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਨਾ ਪੜ੍ਹਾਇਆ ਜਾਏ, ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇ। ਉੱਥੇ ਹੀ ਸਰਕਾਰੀ ਸਕੂਲ ਚਾਨਣ ਮਨਾਰਾ ਬਣ ਰਹੇ ਨੇ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ। ਇੱਕ ਬੱਚੀ ਆ ਜਿਸਨੇ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਬੱਤੀ ਨੰਬਰ ਲੈ ਕੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਆ। ਉਹਨਾਂ ਦੇ ਪ੍ਰਿੰਸੀਪਲ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਮੈਮ, ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਤੁਸੀਂ ਬੱਚੀ ਨੂੰ ਇੰਨਾ ਪੜ੍ਹਾਇਆ ਔਰ ਅੱਜ ਉਹ ਇੰਨੇ ਨੰਬਰ ਲੈ ਕੇ ਤੇ ਇੱਥੇ ਪਹੁੰਚੀ ਹੈ?
ਸਰ, ਇਹ ਬੜੀ ਮਾਣ ਵਾਲੀ, ਖੁਸ਼ੀ ਵਾਲੀ ਗੱਲ ਆ ਕਿ ਮੇਰੇ ਸਕੂਲ ਦੀ ਬੱਚੀ ਜਿਹੜੀ ਅੱਜ ਮੈਰਿਟ ਵਿੱਚ ਆਈ, ਕਿਉਂਕਿ ਚੌਦਾਂ ਬੱਚੇ ਸਾਡੇ ਜ਼ਿਲ੍ਹੇ ਦੇ ਮੈਰਿਟ ਵਿੱਚ ਆਏ ਆ, ਜਿਹਦੇ ਵਿੱਚੋਂ ਸੱਤ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਅਤੇ ਸੱਤ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਆ। ਸਤਾਰਾਂ ਹਜ਼ਾਰ ਬੱਚੇ ਨੇ ਪੇਪਰ ਦਿੱਤਾ ਸੀ, ਉਹਦੇ ਵਿੱਚੋਂ ਇਹ ਬੜੇ ਮਾਣ ਵਾਲੀ ਗੱਲ ਆ ਕਿ ਮੇਰੇ ਸਕੂਲ ਦਾ ਅੱਜ ਇਸ ਮੇਰੀ ਬੱਚੀ ਨੇਹਾ ਕੁਮਾਰੀ ਨੇ ਨਾਂ ਰੋਸ਼ਨ ਕੀਤਾ। ਇਸ ਕਰਕੇ ਮੈਂ ਪਰਮਾਤਮਾ ਦਾ ਲੱਖ ਸ਼ੁਕਰ ਕਰਦੀ ਹਾਂ ਕਿ ਸਾਨੂੰ ਸਾਡੀ ਇੰਨੇ ਜਿਹੜੀ ਸਾਡੇ ਸਕੂਲ ਦੀ ਪਰੰਪਰਾ ਵਾ ਕਿ ਮੈਰਿਟ ਵਿੱਚ ਬੱਚੇ ਹਰ ਸਾਲ ਆਉਂਦੇ ਆ, ਅਤੇ ਇਸ ਪਰੰਪਰਾ ਨੂੰ ਕਾਇਮ ਰੱਖਿਆ, ਅਤੇ ਮੈਂ ਭਵਿੱਖ ਵਿੱਚ ਵੀ ਆਸ ਕਰਾਂਗੀ ਕਿ ਇਹ ਬੱਚੀ ਜਿਹੜੀ ਆ ਅੱਗੇ ਵੀ ਮੈਰਿਟ ਲਵੇ, ਪਲੱਸ ਟੂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਾਡੇ ਸਕੂਲ ਦਾ, ਆਪਣੇ ਮਾਪਿਆਂ ਦਾ ਅਤੇ ਆਪਣਾ ਨਾਂ ਰੋਸ਼ਨ ਕਰੇ। ਧੰਨਵਾਦ।
ਬੱਚੀ ਜਿਹੜੀ ਆ ਉਹ ਆਈਪੀਐਸ ਬਣਨਾ ਚਾਹੁੰਦੀ ਆ, ਅੱਗੇ ਵਧਣਾ ਚਾਹੁੰਦੀ ਆ, ਕੀ ਕਿਹਾ?
ਹਾਂਜੀ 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 ਸਰ। ਸਰ, ਬੱਚੀ ਜਿਹੜੀ ਸ਼ੁਰੂ ਤੋਂ ਹੀ ਬੜੀ ਹੋਣਹਾਰ ਆ, ਬੜੀ ਇੰਟੈਲੀਜੈਂਟ ਆ, ਬੜੀ ਲਬੋਰੀਅਸ ਆ, ਬੜੀ ਡਿਸਿਪਲਨਡ ਵਾ। ਇਸ ਕਰਕੇ ਇਹ ਬੱਚੀ ਸਰ ਜੋ ਚਾਹੁੰਦੀ ਇਹ ਬਣ ਸਕਦੀ ਹੈ। ਇਹਦੇ ਵਿੱਚ ਕੋਈ ਨਾ ਕਹਿਣੀ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਬੱਚਾ ਜਦੋਂ ਸਿੰਸੀਅਰ ਹੁੰਦਾ, ਮਿਹਨਤ ਕਰਦਾ, ਤੇ ਉਹ ਹਮੇਸ਼ਾ ਹੀ ਅੱਗੇ ਵੱਧਦਾ, ਕਿਉਂਕਿ ਜਿਹੜਾ ਬੱਚਾ ਇੰਟੈਲੀਜੈਂਟ ਅਤੇ ਮਿਹਨਤੀ ਹੋਵੇ ਅਤੇ ਦੋਵੇਂ ਫੈਕਟਰ ਜਦੋਂ ਕਾਊਂਟ ਹੁੰਦੇ ਆ, ਤੇ ਬੱਚਾ ਜਿਹੜਾ ਜ਼ਰੂਰ ਬੁਲੰਦੀਆਂ ਨੂੰ ਛੂੰਹਦਾ।
ਜੇ ਪ੍ਰਾਈਵੇਟ ਸਕੂਲਾਂ ਦੀ ਗੱਲ ਕੀਤੀ ਜਾਵੇ, ਉੱਥੇ ਸਿੱਧਾ ਹੀ ਜਿਹੜੇ ਪੜ੍ਹ ਕੇ ਬੱਚੇ ਆਉਂਦੇ ਆ ਉਹਨਾਂ ਨੂੰ ਟੀਚਰ ਲਾਇਆ ਜਾਂਦਾ ਵਾ, ਤੇ ਜੇ ਸਰਕਾਰੀ ਟੀਚਰਾਂ ਦੀ ਗੱਲ ਕਰੀਏ, ਪੜ੍ਹਦੇ ਆ, ਡਿਗਰੀਆਂ ਕਰਦੇ ਆ, ਉਸ ਤੋਂ ਬਾਅਦ ਉਹਨਾਂ ਦੇ ਟੈਸਟ ਹੁੰਦੇ ਆ, ਫਿਰ ਟੀਚਰ ਲੱਗਦੇ ਆ। ਕੀ ਕਹਿਣਾ ਚਾਹੋਗੇ ਜਿਹੜੇ ਲੋਕ ਪ੍ਰਾਈਵੇਟ ਸਕੂਲਾਂ ਨੂੰ ਪਹਿਲ ਦਿੰਦੇ ਆ ਤੇ ਸਰਕਾਰੀ ਸਕੂਲ ਤੇ ਵਧੀਆ ਅ, ਵਿੱਦਿਆ ਪ੍ਰਦਾਨ ਕਰ ਰਹੇ ਆ?
ਹਾਂਜੀ ਸਰ, ਮੈਂ ਅੱਗੇ ਵੀ ਹਮੇਸ਼ਾ ਹੀ ਗੱਲ ਕਹਿੰਦੀ ਆ ਕਿ ਮੇਰੇ ਸਕੂਲ ਵਿੱਚ ਸ ਚਾਲੀ ਟੀਚਰ ਨੇ ਅਤੇ ਚਾਲੀ ਦੇ ਚਾਲੀ ਟੀਚਰ ਹੀ ਜਿਹੜੇ ਆ ਉਹ ਵੈਲ ਐਜੂਕੇਟਡ ਆ। ਕੋਈ ਵੀ ਟੀਚਰ ਐਸਾ ਨਹੀਂ ਆ ਕਿ ਜਿਹਦੀ ਕੁਆਲੀਫਿਕੇਸ਼ਨ ਘੱਟ ਵਾ। ਅਸੀਂ ਆਪਣੇ ਏਰੀਏ ਦੇ ਅੱਗੇ ਵੀ ਲੋਕਾਂ ਨੂੰ ਇਹ ਸਮਝਾ ਰਹੇ ਹਾਂ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਨਾਲੋਂ ਕਿਤੇ ਵਧੀਆ ਵਾ। ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਵਾ ਬੱਚਿਆਂ ਨੂੰ, ਸਾਰੇ ਕਮਰਿਆਂ 'ਚ ਪ੍ਰੋਜੈਕਟਰ ਲੱਗੇ ਨੇ, ਫਿਰ ਕੰਪਿਊਟਰ ਐਜੂਕੇਸ਼ਨ ਬਹੁਤ ਵਧੀਆ ਵਾ, ਸਾਰੀਆਂ ਲੈਬਸ ਨੇ।
ਅਸੀਂ ਅੱਗੇ ਵੀ ਬੱਚਿਆਂ ਨੂੰ ਕਹਿੰਦੇ ਆ ਕਿ ਸਾਡੇ ਸਕੂਲ ਵਿੱਚ ਹਫਤਾ ਦਸ ਦਿਨ ਆਓ, ਆਣ ਕੇ ਸਕੂਲ ਦਾ ਪੜ੍ਹਾਈ ਦਾ, ਸਕੂਲ ਦਾ ਮਾਹੌਲ ਵੇਖੋ, ਫਿਰ ਆਪਣੀ ਐਡਮਿਸ਼ਨ ਜਿੱਥੇ ਮਰਜ਼ੀ ਕਰਵਾਓ। ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਕਿ ਅਸੀਂ ਤੁਹਾਨੂੰ ਜਦੋਂ ਆਓਗੇ ਉਸੇ ਵੇਲੇ ਐਡਮਿਟ ਕਰਾਂਗੇ। ਅਸੀਂ ਤੁਹਾਨੂੰ ਇਹ ਲਿਖ ਕੇ ਵੀ ਦੇਣ ਨੂੰ ਤਿਆਰ ਆ ਕਿ ਆਸੇ-ਪਾਸੇ ਜਿੰਨੇ ਵੀ ਪ੍ਰਾਈਵੇਟ ਸਕੂਲ ਆ, ਉਹਨਾਂ ਨਾਲੋਂ ਸਾਡਾ ਸਕੂਲ ਜਿਹੜਾ ਵਾ ਉਹ ਬਹੁਤ ਹੀ ਵਧੀਆ ਵਾ। ਤੇ ਮਾਣ ਵਾਲੀ ਗੱਲ ਆ ਕਿ ਇਸ ਕੈਂਪ ਏਰੀਏ ਦੇ ਵਿੱਚ ਜਿੱਥੇ ਕਿ ਇਹੋ ਜਿਹੇ ਸਕੂਲ ਦੀ ਲੋੜ ਆ, ਇਹ ਸਰਕਾਰ ਨੇ ਸਕੂਲ ਬਣਾਇਆ, ਬੜੇ ਮਾਣ ਵਾਲੀ ਗੱਲ ਆ। ਇਸ ਕਰਕੇ ਇਸ ਏਰੀਏ ਦੇ ਲੋਕਾਂ ਨੂੰ ਮੈਂ ਜ਼ਰੂਰ ਰਿਕੁਐਸਟ ਕਰਾਂਗੀ ਕਿ ਆਪਣੇ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ ਵਿੱਚ ਹੀ ਦਾਖਲ ਕਰਾਉਣ, ਕਿਉਂਕਿ ਪ੍ਰਾਈਵੇਟ ਸਕੂਲਾਂ ਵਿੱਚ ਤੇ ਜਿਹੜੇ ਟੀਚਰ ਆ ਉਹਨਾਂ ਦੀ ਐਜੂਕੇਸ਼ਨ ਵੀ ਘੱਟ ਵਾ, ਕਿਉਂਕਿ ਸਰਕਾਰੀ ਟੀਚਰਾਂ ਵਾਲ ਜਿਹੜੇ ਸਰਕਾਰੀ ਟੀਚਰ ਆ ਉਹ ਟੀਚਰ ਟੈਸਟ ਦੇ ਕੇ ਸਰ ਆਉਂਦੇ ਨੇ, ਮਤਲਬ ਜੋ ਵੀ ਥਾਂ ਥਾਂ ਤੇ ਉਹਨਾਂ ਦੇ ਟੈਸਟ ਹੁੰਦੇ ਨੇ ਤੇ ਇਸ ਕਰਕੇ ਉਹ ਟੈਸਟ ਪਾਸ ਕਰਕੇ ਆਏ ਆ। ਸਾਰੀ ਕਰੀਮ ਹੀ ਹੁੰਦੀ ਆ ਸਰਕਾਰੀ ਸਕੂਲਾਂ ਦੇ ਟੀਚਰ। ਇਸ ਕਰਕੇ ਇਹ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਅਪੀਲ ਆ ਕਿ ਆਪਣੇ ਬੱਚੇ ਜਿਹੜੇ ਆ ਜ਼ਰੂਰ ਸਰਕਾਰੀ ਸਕੂਲ ਵਿੱਚ ਆਓ। ਕਾਹਲੀ ਨਹੀਂ ਕਰਨੀ ਬੱਚੇ ਦੀ ਐਡਮਿਸ਼ਨ ਲਈ, ਪਹਿਲਾਂ ਸਾਰਾ ਵਾਚ ਆਊਟ ਕਰੋ ਕਿ ਕਿਸ ਤਰ੍ਹਾਂ ਦਾ ਸਕੂਲ ਆ, ਉਹਦੇ ਬਾ- ਬਾਅਦ ਡਿਸੀਜਨ ਲਓ ਕਿ ਅਸੀਂ ਕਿੱਥੇ ਐਡਮਿਸ਼ਨ ਲੈਣਾ। ਧੰਨਵਾਦ।
ਸੋ ਨੇਹਾ ਕੁਮਾਰੀ ਦੇ ਕਲਾਸ ਇੰਚਾਰਜ ਮੈਮ ਜਿਹੜੇ ਆ ਉਹ ਨਾਲ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਕੀ ਟੀਚਰਾਂ ਦੀ ਵੀ ਪੂਰੀ ਮਿਹਨਤ ਰਹੀ ਆ, ਜਿਨ੍ਹਾਂ ਟੀਚਰਾਂ ਨੇ ਇਹਨਾਂ ਨੂੰ ਪੜ੍ਹਾਇਆ। ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਮੇਰੀ ਬੜੀ ਅੱਛੀ ਸਟੂਡੈਂਟ ਹੈ। ਸ਼ੁਰੂ ਤੋਂ ਸਿਕਸਥ ਤੋਂ ਲੈ ਕੇ ਟੈਂਥ ਤੱਕ ਇਹ ਮੇਰੇ ਕੋਲ ਰਹੀ ਹੈ ਔਰ ਹਰ ਕਲਾਸ 'ਚ ਪੋਜੀਸ਼ਨ ਹੋਲਡਰ ਰਹੀ ਹੈ। ਇਹਨੇ ਹਰ ਕਲਾਸ 'ਚ ਕੋਈ ਨਾ ਕੋਈ ਪੋਜੀਸ਼ਨ ਅਵੇਲ ਕੀਤੀ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਗੋਂ ਵੀ ਖੂਬ ਮਿਹਨਤ ਕਰੇ ਔਰ ਖੂਬ ਤਰੱਕੀਆਂ ਕਰੇ, ਸਾਡੇ ਸਕੂਲ ਦਾ ਨਾਮ ਰੋਸ਼ਨ ਕਰੇ, ਸਾਡੇ ਸਕੂਲ ਦੇ ਪ੍ਰਿੰਸੀਪਲ ਮੈਮ ਦਾ ਨਾਮ ਰੋਸ਼ਨ ਕਰੇ, ਕਿਉਂਕਿ ਜਿੱਥੇ ਵੀ ਅੱਗੋਂ ਇਹ ਜਾਏਗੀ, ਉਹਦੇ ਨਾਮ ਦੇ ਨਾਲ ਹੁਣ ਇਹ ਜੁੜ ਗਿਆ ਕਿ ਇਹ ਮੈਰਿਟ ਹੋਲਡਰ ਬੱਚਾ ਹੈ। ਜਿਹੜੇ ਵੀ ਸਕੂਲ 'ਚ, ਜਿਹੜੇ ਵੀ ਇੰਸਟੀਟਿਊਸ਼ਨ 'ਚ ਜਾਏਗੀ, ਉੱਥੇ ਇਹਦਾ ਹੁਣ ਇਹ ਬਣ ਹੀ ਗਈ ਹੈ ਇੱਕ ਛਾਪ ਕਿ ਹਾਂ, ਇਹ ਬੱਚਾ ਜਿਹੜਾ ਪੋਜੀਸ਼ਨ ਹੋਲਡਰ ਹੈ ਔਰ ਸਾਡੇ ਸਕੂਲ ਦਾ ਨਾਮ ਵੀ ਨਾਲ ਨਾਲ ਰੋਸ਼ਨ ਹੋਏਗਾ।
ਸੋ ਦੇਖ ਸਕਦੇ ਹੋ ਕਿ ਟੀਚਰਾਂ ਵਿੱਚ ਕਿੰਨਾ ਉਤਸ਼ਾਹ ਆ ਔਰ ਕਿੰਨਾ ਅਮ, ਖੁਸ਼ੀ ਦਾ ਇੱਕ ਮਾਹੌਲ ਆ, ਜਿੱਥੇ ਲੱਡੂ ਵੰਡੇ ਗਏ, ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਗਿਆ ਔਰ ਨੇਹਾ ਕੁਮਾਰੀ ਨੂੰ ਮੁਬਾਰਕਾਂ ਦਿੱਤੀਆਂ ਗਈਆਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।